ਜਿੰਨੀ ਠੰਡ ਪੈ ਰਹੀ ਹੈ, ਆਪਾਂ ਨੂੰ ਜ਼ਿਆਦਾ ਦੇਰ ਇੰਡੋਰ ਰਹਿਣਾ ਚਾਹੀਦਾ ਹੈਗਾ, ਹੀਟਡ 'ਚ ਰਹਿਣਾ ਚਾਹੀਦਾ ਹੈਗਾ। ਬਾਹਰ ਇੱਕਦਮ ਨਾ ਨਿਕਲੀਏ ਤਾਂ ਬੈਟਰ ਹੈ। ਇੱਕ ਤਾਂ ਸਾਨੂੰ ਜਿਹੜੇ ਰੋਡ ਵਾਲੇ ਹੀਟਰ ਹੈਗੇ ਆ, ਉਹ ਘੱਟ ਯੂਜ਼ ਕਰਨੇ ਚਾਹੀਦੇ ਆ, ਕਿਉਂਕਿ ਉਹ ਵੈਸੇ ਵੀ ਅੰਦਰ ਕਮਰੇ ਦੀ ਆਕਸੀਜਨ ਨੂੰ ਖਤਮ ਕਰ ਦਿੰਦੇ ਹੈਗੇ ਆ। ਮੋਇਸਟ ਵਾਲੇ ਹੀਟਰ ਨਹੀਂ ਹੈਗੇ ਸਾਡੇ ਕੋਲ, ਆਇਲ ਹੀਟਰਸ ਨਹੀਂ ਹੈਗੇ, ਤੇ ਬਾਲਟੀ ਰੱਖ ਲਓ ਪਾਣੀ ਦੀ ਹੀਟਰ ਦੇ ਨਾਲ, ਉਹਦਾ ਫਾਇਦਾ ਹੈਗਾ। ਤਾਂ ਐਨੀ ਠੰਡ ਵਿੱਚ ਹਾਰਟ ਦੀ ਪ੍ਰੋਬਲਮਸ ਵੱਧ ਜਾਂਦੀਆਂ ਹੈਗੀਆਂ, ਹਾਰਟ ਅਟੈਕ ਦੇ ਚਾਂਸਸ ਵੱਧ ਜਾਂਦੇ ਹੈ, ਪਾਸਾ ਖੜਨ ਦੇ ਚਾਂਸਸ ਵੱਧ ਜਾਂਦੇ ਆ। ਜਿਹਨੂੰ ਜਦੋਂ ਤੱਕ ਸੂਰਜ ਨਿਕਲਦਾ ਹੈਗਾ, ਅੱਠ ਨੌ ਵਜੇ ਤੋਂ ਬਾਅਦ ਸੈਰ ਕਰਨ ਜਾਂ ਦੁਪਹਿਰ ਵੇਲੇ ਚਾਰ ਵਜੇ ਦੇ ਕਰੀਬ ਕਰਨ।
ਚੰਗੀ ਸਿਹਤ ਤੇ ਚੰਗੀ ਸੋਚ ਮਨੁੱਖ ਦਾ ਸਭ ਤੋਂ ਵੱਡਾ ਧਨ ਹੁੰਦਾ ਹੈ। Daily Post Punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਸੁਮਨ ਜੇਟਲੀ ਸਵਾਗਤ ਕਰਦੀ ਹਾਂ। ਤੇ ਜਿਹੜਾ ਵੈਦਰ ਹੈ ਬਾਹਰ, ਜਿਹੜਾ ਮੌਸਮ ਹੈ ਠੰਡ ਦਾ, ਸੁੱਕੀ ਠੰਡ ਪੈ ਰਹੀ ਹੈ ਤੇ ਇਸ ਦਾ ਮਨੁੱਖੀ ਜੀਵਨ ਤੇ ਬਹੁਤ ਹੀ ਡੂੰਘਾ ਅਸਰ ਪੈ ਰਿਹਾ ਹੈ। ਤੇ ਇਹਦੀ ਗੱਲਬਾਤ ਇਹਦੇ ਲਈ ਗੱਲਬਾਤ ਕਰਾਂਗੇ ਡਾਕਟਰ ਟੀ ਐਸ ਬਜਾਜ ਦੇ ਨਾਲ, ਜਾਣਾਂਗੇ ਕਿ ਜਿਹੜਾ ਮੌਸਮ ਚੱਲ ਰਿਹਾ ਹੈ, ਸਿਹਤ ਜਿਹੜਾ ਸਿਹਤ ਤੇ ਇਸ ਦਾ ਨੁਕਸਾਨ ਹੋ ਰਿਹਾ ਹੈ, ਖਾਸ ਕਰਕੇ ਜਿਹੜੇ ਅ, ਬਜ਼ੁਰਗ ਨੇ ਜਾਂ ਫਿਰ ਜਿਹੜੇ ਬੱਚੇ ਨੇ ਜਿਨ੍ਹਾਂ ਨੂੰ ਖਾਂਸੀ ਜ਼ੁਕਾਮ ਵਰਗੀਆਂ ਤਕਲੀਫਾਂ ਅ, ਜਿਹੜੀਆਂ ਵੱਧਦੀਆਂ ਜਾ ਰਹੀਆਂ ਨੇ, ਇਹਨਾਂ ਤੋਂ ਜਾਣਕਾਰੀ ਅ, ਲਵਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਅੱਜ ਕੱਲ੍ਹ ਠੰਡ ਪੈਣ ਕਰਕੇ ਜਿਹੜੀ ਬਿਮਾਰੀਆਂ ਅੱਜ ਕੱਲ੍ਹ ਜ਼ਿਆਦਾ ਫੈਲ ਰਹੀਆਂ ਹਨ, ਉਹਦੇ 'ਚ ਹੈਗਾ ਕਾਮਨ ਕੋਲਡ, ਕਫ, ਖਾਂਸੀ, ਜ਼ੁਕਾਮ ਜਿਹੜਾ ਜ਼ਿਆਦਾ ਹੈਗਾ, ਉਹਦਾ ਸਾਨੂੰ ਧਿਆਨ ਰੱਖਣਾ ਹੈਗਾ। ਹੋਰ ਜਿਹੜੇ ਆ ਰਹੇ ਨੇ, ਜੁਆਇੰਟ ਪੇਨਸ ਵੱਧ ਜਾਂਦੀਆਂ ਇਸ ਠੰਡ 'ਚ, ਹੱਡੀਆਂ ਦੀ ਦਰਦ। ਉਸ ਤੋਂ ਬਾਅਦ ਸਕਿਨ ਦੀ ਬਿਮਾਰੀਆਂ ਵੱਧ ਜਾਂਦੀਆਂ, ਸਕਿਨ ਲਾਲ ਹੋ ਜਾਏਗੀ, ਜਿਹੜੇ ਆਪਣੇ ਫਿੰਗਰ ਟਿਪਸ ਹੈਗੇ ਆ, ਟੋਜ਼ ਹੈਗੇ ਆ, ਉਹਨਾਂ 'ਤੇ ਬਲੂਇਸ਼ ਕਲਰ ਹੋ ਜਾਏਗਾ, ਉਹ ਆਪਾਂ ਨੂੰ ਬਚਾਉਣਾ ਹੈਗਾ। ਉਸ ਤੋਂ ਬਾਅਦ ਹਾਰਟ ਦੇ ਪੇਸ਼ੈਂਟਸ ਨੂੰ ਥੋੜ੍ਹਾ ਧਿਆਨ ਰੱਖਣਾ ਹੈਗਾ, ਜਿਵੇਂ ਅਰਲੀ ਮਾਰਨਿੰਗ ਵਾਕ 'ਤੇ ਨਾ ਜਾਣ, ਜਦੋਂ ਜਦੋਂ ਤੱਕ ਸੂਰਜ ਨਿਕਲਦਾ ਨਹੀਂ ਹੈਗਾ ਉਦੋਂ ਤੱਕ ਬਾਹਰ ਨਹੀਂ ਨਿਕਲਣਾ ਚਾਹੀਦਾ ਉਹਨਾਂ ਨੂੰ। ਨਿਮੋਨੀਆ ਦੇ ਚਾਂਸਸ ਵੱਧ ਜਾਣਗੇ। ਇਹ ਸਾਰੀ ਚੀਜ਼ਾਂ ਦਾ ਇਸ ਠੰਡ ਨਾਲ ਫਰਕ ਪੈ ਰਿਹਾ ਹੈਗਾ। ਜਿੰਨੀ ਠੰਡ ਪੈ ਰਹੀ ਹੈ, ਆਪਾਂ ਨੂੰ ਜ਼ਿਆਦਾ ਦੇਰ ਇੰਡੋਰ ਰਹਿਣਾ ਚਾਹੀਦਾ ਹੈਗਾ, ਹੀਟਡ 'ਚ ਰਹਿਣਾ ਚਾਹੀਦਾ ਹੈਗਾ। ਬਾਹਰ ਇੱਕਦਮ ਨਾ ਨਿਕਲੀਏ ਤਾਂ ਬੈਟਰ ਹੈ।
ਸਰ, ਇੱਕ ਅ, ਦੇਖਿਆ ਜਾਂਦਾ ਹੈ ਜਿਨ੍ਹਾਂ ਨੇ ਕੰਮਾਂ ਨੂੰ ਜਾਣਾ, ਉਹਨਾਂ ਨੇ ਤਾਂ ਘਰੋਂ ਨਿਕਲਣਾ ਹੀ ਹੈ, ਨਾ? ਹੁਣ ਬਾਹਰ ਜਾ ਰਹੇ ਹਾਂ, ਹਵਾ ਇੱਦਾਂ ਦੀ ਹੈ ਕਿ ਜਦੋਂ ਆਪਾਂ ਬਰੀਥ ਇਨ ਕਰਦੇ ਹਾਂ ਤੇ ਸਾਨੂੰ ਹਵਾ ਵੀ ਲੱਗਦੀ ਹੈ ਸਾਡੇ ਗਲੇ ਵਿੱਚ।
ਉਹ ਐਸੇ ਇਹਦਾ ਹੀ ਇਹੀ ਹੱਲ ਹੈ ਕਿ ਆਪਾਂ ਅੱਛੀ ਤਰ੍ਹਾਂ ਆਪਣੇ ਆਪ ਨੂੰ ਕਵਰਡ ਰੱਖੀਏ, ਚੰਗੀ ਤਰ੍ਹਾਂ ਜੈਕਟ, ਕੋਟ, ਸਵੈਟਰ ਪੈਕ ਪਾ ਕੇ ਜਾਈਏ, ਸੌਕਸ ਪਾ ਕੇ ਰੱਖੀਏ ਹੈਗੇ, ਇਹੀ ਧਿਆਨ ਰੱਖਣਾ ਪਏਗਾ। ਸਿੱਧੀ ਹਵਾ ਠੰਡੀ ਨਾ ਲੱਗਣ ਦੇਈਏ, ਉੱਪਰ ਹੈਂਕੀ ਲੈ ਲਈਏ ਜਾਂ ਕੁਛ ਲੈ ਲਈਏ ਤਾਂ ਕਿ ਸਿੱਧੀ ਹਵਾ ਅੰਦਰ ਨਾ ਜਾਏ।
ਡਾਕਟਰ ਸਾਹਿਬ, ਜਿਹੜੇ ਐਸਥਮੈਟਿਕ ਪੇਸ਼ੈਂਟਸ ਹੁੰਦੇ ਨੇ, ਉਹਨਾਂ ਨੂੰ ਬੜੀ ਜ਼ਿਆਦਾ ਤਕਲੀਫ ਹੁੰਦੀ ਹੈ ਖਾਸ ਕਰ ਇਸ ਮੌਸਮ ਦੇ ਵਿੱਚ, ਤੇ ਉਹਨਾਂ ਨੂੰ ਕੀ ਟਿਪਸ ਦਿੰਦੇ ਹੋ ਤੁਸੀਂ?
ਇਹਨਾਂ ਨੂੰ ਇਹੀ ਹੈ ਕਿ ਇੱਕ ਤਾਂ ਡਾਈਟ ਥੋੜ੍ਹਾ ਧਿਆਨ ਰੱਖਣ, ਕੁਛ ਵੀ ਚਿਲਡ ਠੰਡਾ ਕੁਛ ਨਾ ਹੋਏ, ਕੋਸਾ ਪਾਣੀ ਲੈਣ ਪੀਣ ਲਈ ਰੂਟੀਨ 'ਚ ਵੀ, ਅਤੇ ਉੱਦਾਂ ਵੀ ਜਦੋਂ ਬਾਹਰ ਨਿਕਲਦੇ ਹਨ ਤਾਂ ਠੰਡ ਤੋਂ ਬਚਣ। ਮੇਨ ਹੈਗਾ ਇੱਕ ਮਾਸਕ ਮਿਲ ਜਾਂਦਾ ਹੈਗਾ, ਉਹ ਯੂਜ਼ ਕਰਨ। ਪਲੱਸ ਇਸ ਵੇਲੇ ਜਿਹੜੀ ਹੈਗੀ ਹੈ ਠੰਡ ਕਰਕੇ ਨਮੋਨੀਆ ਦੇ ਚਾਂਸਿਸ ਜਿਹੜੇ ਵੱਧ ਜਾਂਦੇ ਹੈਗੇ ਆ, ਉਹ ਇਹੀ ਹੋਈ ਹੈ ਕਿ ਆਪਣੇ ਆਪ ਨੂੰ ਠੰਡ ਤੋਂ ਬਚਾਉਣ, ਠੰਡੀਆਂ ਚੀਜ਼ਾਂ ਬਚਾਉਣ, ਖੱਟੀਆਂ ਚੀਜ਼ਾਂ ਨਾ ਖਾਣ, ਨਿੰਬੂ ਨਾ ਲੈਣ, ਇਹ ਚੀਜ਼ਾਂ ਦਾ ਧਿਆਨ ਰੱਖਣ।
ਇੱਕ ਆਮ ਤੌਰ ਤੇ ਦੇਖਿਆ ਜਾਂਦਾ ਕਿ ਸਰਦੀਆਂ ਦੇ ਮੌਸਮ ਦੇ ਵਿੱਚ ਜਿਹੜੇ ਹੀਟਰਸ ਹੁੰਦੇ ਨੇ, ਇਹ ਹਰ ਘਰ ਦੇ ਵਿੱਚ ਅੱਜ ਕੱਲ੍ਹ ਹੀਟਰਸ ਨੇ ਜਗ੍ਹਾ ਲੈ ਲਈ ਹੈ, ਤੇ ਜਾਂ ਫਿਰ ਅੰਗੀਠੀਆਂ ਜਿਨ੍ਹਾਂ ਕੋਲ ਹੀਟਰਸ ਨਹੀਂ ਹੁੰਦੇ, ਅੰਗੀਠੀਆਂ ਯੂਜ਼ ਕਰਦੇ ਨੇ। ਉਹ ਯੂਜ਼ ਕਰਨ ਦੇ ਦੌਰਾਨ ਜੇਕਰ ਉਸ ਰੂਮ ਤੋਂ ਬਾਹਰ ਨਿਕਲਣਾ ਪਏ ਤਾਂ ਟੈਂਪਰੇਚਰ ਦਾ ਬਹੁਤ ਜ਼ਿਆਦਾ ਫਰਕ ਹੁੰਦਾ ਹੈ ਤੇ ਉਸ ਦਾ ਬਾਡੀ ਤੇ ਕਿੱਦਾਂ ਇਫੈਕਟ ਪੈਂਦਾ ਹੈ?
ਇੱਕ ਤਾਂ ਸਾਨੂੰ ਜਿਹੜੇ ਰੋਡ ਵਾਲੇ ਹੀਟਰ ਹੈਗੇ ਆ, ਉਹ ਘੱਟ ਯੂਜ਼ ਕਰਨੇ ਚਾਹੀਦੇ ਆ, ਕਿਉਂਕਿ ਉਹ ਵੈਸੇ ਵੀ ਅੰਦਰ ਕਮਰੇ ਦੀ ਆਕਸੀਜਨ ਨੂੰ ਖਤਮ ਕਰ ਦਿੰਦੇ ਹੈਗੇ ਆ। ਆਇਲ ਹੀਟਰਸ ਆਉਂਦੇ ਨੇ, ਉਹ ਬੈਟਰ ਨੇ ਅਤੇ ਥੋੜ੍ਹਾ ਜਿਹਾ ਮੋਇਸਟ ਰੱਖਣਾ ਚਾਹੀਦਾ, ਕਿਉਂਕਿ ਡਰਾਈ ਹੋ ਜਾਂਦਾ। ਜਾਂ ਤਾਂ ਕਮਰੇ 'ਚ ਜੇ ਮੋਇਸਟ ਵਾਲੇ ਹੀਟਰ ਨਹੀਂ ਹੈਗੇ ਸਾਡੇ ਕੋਲ, ਆਇਲ ਹੀਟਰਸ ਨਹੀਂ ਹੈਗੇ, ਤਾਂ ਬਾਲਟੀ ਰੱਖ ਲਓ ਪਾਣੀ ਦੀ ਹੀਟਰ ਦੇ ਨਾਲ, ਉਹਦਾ ਫਾਇਦਾ ਹੈਗਾ। ਇੱਕੋ ਦਮ ਕਮਰੇ 'ਚੋਂ ਬਾਹਰ ਨਾ ਨਿਕਲੋ, ਥੋੜ੍ਹੀ ਦੇਰ ਹੀਟਰ ਬੰਦ ਕਰ ਲਓ, ਥੋੜ੍ਹਾ ਟੈਂਪਰੇਚਰ ਠੀਕ ਹੋਣ ਦਿਓ, ਉਸ ਤੋਂ ਬਾਅਦ ਬਾਹਰ ਨਿਕਲੋ।
ਸਾਡੀ ਬਾਡੀ ਤੇ ਇਫੈਕਟ ਕੀ ਕੀ ਪੈਂਦਾ ਜਦੋਂ ਆਪਾਂ ਹੀਟਰ ਦੇ ਹੋ ਕੋਲੋਂ ਹੋ ਕੇ ਇੱਕਦਮ ਬਾਹਰ ਜਾਂਦੇ ਹਾਂ?
ਸਡਨ ਐਕਸਪੋਜ਼ਰ ਹੋਏਗਾ ਕੋਲਡ ਨੂੰ, ਉਹ ਜ਼ਿਆਦਾ ਜਲਦੀ ਇਫੈਕਟ ਕਰਦਾ ਹੈਗਾ, ਕਿਉਂਕਿ ਠੰਡ ਵਿੱਚ ਵਾਇਰਲ ਵਾਇਰਸ ਦੀ ਗਰੋਥ ਜ਼ਿਆਦਾ ਜ਼ਿਆਦਾ ਜਲਦੀ ਹੁੰਦੀ ਹੈ। ਜਿਹੜੇ ਸਾਡੇ ਅੰਦਰ ਗਲੇ ਦੇ ਸੀਲੀਆ ਹੁੰਦੇ ਨੇ, ਜਿਹੜੀ ਚੀਜ਼ਾਂ ਠੰਡ ਤੋਂ, ਜਿਹੜੀ ਚੀਜ਼ਾਂ ਸਾਨੂੰ ਇਨਫੈਕਸ਼ਨ ਤੋਂ ਬਚਾਉਂਦੀਆਂ, ਉਹ ਬਿਲਕੁਲ ਸਟਨ ਹੋਈਆਂ ਹੁੰਦੀਆਂ, ਰੁਕੀਆਂ ਹੁੰਦੀਆਂ, ਉਹ ਇਨਫੈਕਸ਼ਨ ਨੂੰ ਬਾਹਰ ਨਹੀਂ ਕਰ ਪਾਉਂਦੀਆਂ। ਇਸ ਲਈ ਇਨਫੈਕਸ਼ਨ ਦੇ ਚਾਂਸਿਸ ਵੱਧ ਜਾਂਦੇ ਠੰਡ 'ਚ।
ਡਾਕਟਰ ਸਾਹਿਬ, ਵੱਡੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਸਵੇਰ ਦੀ ਫੈ- ਅ, ਸੈਰ ਜਿਹੜੀ ਹੈ ਬੜੀ ਫਾਇਦੇਮੰਦ ਹੁੰਦੀ ਹੈ, ਸਵੇਰ ਦੀ ਸੈਰ ਨਹੀਂ ਮਿਸ ਕਰਨੀ ਚਾਹੀਦੀ, ਪਰ ਜਿਹੜਾ ਮੌਸਮ ਚੱਲ ਰਿਹਾ ਹੈ, ਇਹ ਸਵੇਰ ਦੀ ਸੈਰ ਵੀ ਜਿਹੜੀ ਹਾਨੀਕਾਰਕ ਸਿੱਧ ਹੁੰਦੀ ਜਾ ਰਹੀ ਹੈ।
ਬਿਲਕੁਲ, ਇਸ ਵੇਲੇ ਹਾਨੀਕਾਰਕ ਹੋਣ ਦਾ ਡਰ ਹੁੰਦਾ ਹੈ। ਐਨੀ ਠੰਡ ਵਿੱਚ ਹਾਰਟ ਦੀ ਪ੍ਰੋਬਲਮਸ ਵੱਧ ਜਾਂਦੀਆਂ ਹੈਗੀਆਂ, ਹਾਰਟ ਅਟੈਕ ਦੇ ਚਾਂਸਿਸ ਵੱਧ ਜਾਂਦੇ ਹੈ, ਪਾਸਾ ਖੜਨ ਦੇ ਚਾਂਸਿਸ ਵੱਧ ਜਾਂਦੇ ਹੈ, ਜਿਹਨੂੰ ਅਸੀਂ ਸੀ ਵੀ ਏ ਕਹਿੰਦੇ ਹਾਂ, ਸੈਰੇਬਰੋਵੈਸਕੂਲਰ ਐਕਸੀਡੈਂਟ। ਇਸ ਕਰਕੇ ਸਵੇਰ ਵੇਲੇ ਤਾਂ ਬਿਲਕੁਲ ਸੈਰ ਮਨਾ ਹੈਗੀ ਅੱਜ ਕੱਲ੍ਹ ਦੇ ਮੌਸਮ 'ਚ। ਜਦੋਂ ਤੱਕ ਸੂਰਜ ਨਿਕਲਦਾ ਹੈਗਾ, ਅੱਠ ਨੌ ਵਜੇ ਤੋਂ ਬਾਅਦ ਸੈਰ ਕਰਨ ਜਾਂ ਦੁਪਹਿਰ ਵੇਲੇ ਚਾਰ ਵਜੇ ਦੇ ਕਰੀਬ ਕਰਨ ਸੈਰ।
ਹਰ ਕੋਈ ਅ, ਜਿਹੜਾ ਇੰਟਰਨੈਟ ਨੂੰ ਬੜਾ ਫੋਲੋ ਕਰ ਰਿਹਾ, ਹੋਮ ਰੈਮੇਡੀਜ਼ ਬੜੀਆਂ ਆ ਰਹੀਆਂ ਨੇ। ਖਾਂਸੀ ਜ਼ੁਕਾਮ ਜਿਹੜਾ ਹੈ, ਦਵਾਈਆਂ ਤੋਂ ਕਹਿੰਦੇ ਨੇ ਪਰਹੇਜ਼ ਕਰੋ ਤੇ ਹੋਮ ਰੈਮੇਡੀਜ਼ ਨੂੰ ਅਪਣਾਓ।
ਦੇਖੋ, ਹੋਮ ਰੈਮੀਡੀਜ਼ ਜਦੋਂ ਤੱਕ ਜਿੱਦਾਂ ਵੈਰੀਫਾਈਡ ਹੈ, ਉਹ ਤਾਂ ਕਈ ਤਾਂ ਅੱਛੀਆਂ ਵੀ ਹੁੰਦੀਆਂ, ਇਹ ਗੱਲ ਨਹੀਂ ਹੈਗੀ। ਜਿਵੇਂ ਤੁਲਸੀ ਵਗੈਰਾ ਕਹਿੰਦੇ ਨੇ, ਉਹ ਅੱਛਾ ਹੈਗਾ, ਪਰ ਇਹ ਨਹੀਂ ਹੈਗਾ ਕਿ ਆਪਾਂ ਜੇ ਖਾਂਸੀ ਰਹਿ ਰਹੀ ਹੈ, ਹਫਤਾ ਨਿਕਲ ਗਿਆ, ਪੰਜ ਦਿਨ ਨਿਕਲ ਗਏ ਨੇ, ਫਿਰ ਉਹਨੂੰ ਨਿਗਲੈਕਟ ਨਹੀਂ ਕਰਨਾ ਚਾਹੀਦਾ, ਡਾਕਟਰ ਨੂੰ ਜ਼ਰੂਰ ਮਿਲਣਾ ਚਾਹੀਦਾ। ਤਿੰਨ ਚਾਰ ਦਿਨ ਤੱਕ ਠੀਕ ਹੈ, ਤੁਸੀਂ ਖਾਂਸੀ ਦਾ ਇਲਾਜ ਹੋਮ ਰੈਮੀਡੀਜ਼ ਨਾਲ ਕਰ ਰਹੇ ਹੈਗੇ ਹੋ, ਪਰ ਇਸ ਤੋਂ ਜ਼ਿਆਦਾ ਵੇਟ ਨਹੀਂ ਕਰਨੀ ਚਾਹੀਦੀ।
ਡਾਕਟਰ ਸਾਹਿਬ, ਅੱਜ ਕੱਲ੍ਹ ਐਲੋਪੈਥੀ ਐਲੋਪੈਥੀ ਤੋਂ ਜ਼ਿਆਦਾ ਜਿਹੜਾ ਹੋਮ ਰੈਮੇਡੀਜ਼ ਨੇ ਜਗ੍ਹਾ ਲੈ ਲਈ ਹੈ, ਜਿਸ ਤਰ੍ਹਾਂ ਚਾਹੇ ਜੋੜਾ ਜੋੜਿਆਂ ਦਾ ਦਰਦ ਹੋਵੇ, ਅ, ਬੁਖਾਰ ਹੋਵੇ, ਖਾਂਸੀ ਜ਼ੁਕਾਮ ਹੋਵੇ, ਕਿੱਦਾਂ ਕੰਪੇਅਰ ਕਰਦੇ ਹੋ ਇਸ ਨੂੰ?
ਨਹੀਂ, ਉਹ ਨੁਕਸਾਨ ਹੀ ਕਰਨਗੀਆਂ, ਕਿਉਂਕਿ ਦੇਖੋ, ਜਿਹੜੀ ਦਵਾਈਆਂ ਅਸੀਂ ਐਲੋਪੈਥਿਕ ਦਿੰਦੇ ਹਾਂ, ਉਹਦੇ ਸਾਨੂੰ ਸਾਈਡ ਇਫੈਕਟਸ ਵੀ ਪਤਾ ਨੇ ਕੀ ਹੈਗਾ। ਆਪਾਂ ਉਸ ਹਿਸਾਬ ਨਾਲ ਟਾਈਮ 'ਤੇ ਦੇਵਾਂਗੇ, ਜਿੰਨੀ ਦੇਰ ਲਈ ਲੋੜ ਹੈ ਉਨੀ ਦੇਰ ਦੇਵਾਂਗੇ। ਜੇ ਤੁਸੀਂ ਇੱਦਾਂ ਜਿਹੜੀ ਪੁੜੀਆਂ ਹੋ ਗਈਆਂ, ਹੋਮ ਰੈਮੇਡੀਜ਼ ਹੋ ਗਈਆਂ, ਜਿਹਦਾ ਸਾਨੂੰ ਪਤਾ ਹੀ ਨਹੀਂ ਕਿ ਕਿੰਨੀ ਡੋਜ਼ ਚਾਹੀਦੀ ਹੈ, ਕਿੰਨੀ ਜਾ ਰਹੀ ਹੈ, ਉਹ ਨੁਕਸਾਨ ਜ਼ਿਆਦਾ ਕਰ ਸਕਦੀਆਂ। ਕੱਲ੍ਹ ਆਪਣੇ ਗੁਰਦੇ, ਲਿਵਰ 'ਤੇ ਅਸਰ ਪੈ ਸਕਦਾ, ਉਹ ਨਹੀਂ ਕਰਨੀ ਚਾਹੀਦੀਆਂ ਹੈਗੀਆਂ।
ਤੇ ਹੋਰ ਅ, ਹੋਰ ਵੀ ਗੱਲਾਂ ਅ, ਡਾਕਟਰ ਸਾਹਿਬ ਤੁਹਾਡੇ ਤੋਂ ਜਾਣਨਾ ਚਾਹਾਂਗੇ, ਕਿਉਂਕਿ ਸਾਡਾ ਜਿਹੜਾ ਖਾਣ ਖਾਣਾ ਹੈ, ਸਵੇਰ ਤੋਂ ਹੀ ਜਿਹੜਾ ਨਾਸ਼ਤਾ, ਉਸ ਤੋਂ ਬਾਅਦ ਲੰਚ, ਫਿਰ ਉਸ ਤੋਂ ਬਾਅਦ ਡਿਨਰ ਜਿਹੜਾ ਹੈ, ਕਿਸ ਤਰ੍ਹਾਂ ਦਾ, ਕਿਸ ਤਰੀਕੇ ਦੀ ਡਾਈਟ ਸਾਡੇ ਲਈ ਜ਼ਰੂਰੀ ਹੁੰਦੀ ਹੈ, ਕਿਸ ਤਰੀਕੇ ਦੀ ਡਾਈਟ ਲੈਣੀ ਚਾਹੀਦੀ ਹੈ?
ਸਾਨੂੰ ਆਇਲ, ਘੀ, ਬਟਰ ਅੱਜ ਕੱਲ੍ਹ ਅਵੋਇਡ ਕਰਨਾ ਚਾਹੀਦਾ ਹੈ। ਇਸ ਤੋਂ ਇਲਾਵਾ ਅੱਜ ਕੱਲ੍ਹ ਮਿੱਠਾ ਵੀ ਬਹੁਤ ਮਨਾ ਕਰ ਰਹੇ ਨੇ, ਕਿਉਂਕਿ ਮਿੱਠੇ ਦਾ ਰੋਲ ਕੋਲੈਸਟਰੋਲ ਤੋਂ ਵੀ ਜ਼ਿਆਦਾ ਆ ਰਿਹਾ ਹੈਗਾ। ਉਹ ਕਹਿੰਦੇ ਕਿ ਰਿਫਾਈਨਡ ਸ਼ੂਗਰ ਨਾ ਲਓ।
ਜਿਹੜੀ ਚੀਜ਼ ਨੈਚੁਰਲ ਹੈਗੀ ਹੈ, ਫਰੂਟਸ ਹੈਗੇ ਹੈ, ਸੈਲਡ ਹੈਗਾ, ਉਹ ਜ਼ਿਆਦਾ ਖਾਓ। ਇਸ ਚੀਜ਼ 'ਤੇ ਧਿਆਨ ਰੱਖੀਏ। ਬਿਸਾਈਡਸ ਆਇਲ, ਘੀ, ਬਟਰ, ਜਿਵੇਂ ਉਹ ਪਹਿਲੇ ਕਹਿੰਦੇ ਸੀ ਕਿ ਹਾਂ ਪਿੰਨੀਆਂ, ਪੰਜੀਰੀਆਂ, ਇਹ ਚੀਜ਼ਾਂ ਥੋੜ੍ਹਾ ਜਿਹਾ ਧਿਆਨ ਰੱਖੋ, ਇਹ ਨਹੀਂ ਖਾਣਾ ਚਾਹੀਦਾ ਐਕਸੈਸ 'ਚ ਨਹੀਂ।
ਬਟ ਸਰਦੀਆਂ ਦੇ ਵਿੱਚ ਪਿੰਨੀਆਂ ਪੰਜੀਰੀਆਂ ਤਾਂ ਅ, ਆਮ ਤੌਰ ਤੇ ਵੱਧ
ਠੀਕ ਹੈ, ਉਹ ਟੇਸਟ ਲੱਗਦਾ ਹੈ, ਪਰ ਫਿਰ ਵੀ they are all harmful, ਨੁਕਸਾਨ ਹੀ ਕਰਦੀਆਂ ਨੇ ਬੋਡੀ ਨੂੰ। ਅਤੇ ਬ੍ਰੇਕਫਾਸਟ ਅੱਛਾ ਹੈਵੀ ਕਰਕੇ ਜਾਣਾ ਚਾਹੀਦਾ ਹੈ, ਡਨ ਡਿਨਰ ਨੂੰ ਲਾਈਟ ਰੱਖੋ ਅਤੇ ਸਬਜ਼ੀਆਂ 'ਤੇ ਜ਼ਿਆਦਾ ਜ਼ੋਰ ਦਿਓ।
ਡਾਕਟਰ ਸਾਹਿਬ, ਬਜ਼ੁਰਗਾਂ ਵਾਸਤੇ ਖਾਸ ਤੌਰ ਤੇ ਟਿਪਸ ਜਾਣਨਾ ਚਾਹਾਂਗੇ ਕਿ ਬਜ਼ੁਰਗਾਂ ਨੂੰ, ਤੁਹਾਡੇ ਕੋਲ ਵੀ ਅਸੀਂ ਦੇਖ ਰਹੇ ਹਾਂ ਕਾਫੀ ਪੇਸ਼ੈਂਟਸ ਜਿਹੜੇ ਆਏ ਨੇ ਅ, ਬਜ਼ੁਰਗ, ਉਹਨਾਂ ਨੂੰ ਖਾਂਸੀ ਜ਼ੁਕਾਮ ਵਰਗੀਆਂ ਤਕਲੀਫਾਂ ਨੇ।
ਬਜ਼ੁਰਗਾਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ ਕਿਉਂਕਿ ਇਮਿਊਨਿਟੀ ਘੱਟ ਜਾਂਦੀ ਹੈ ਵੱਡਿਆਂ ਦੀ। ਉਸ ਦੇ ਠੰਡ ਵਿੱਚ ਇੱਕਦਮ ਸਿੱਧੀ ਹਵਾ ਲੱਗਦੀ ਹੈ। ਇੱਕ ਤਾਂ ਬਜ਼ੁਰਗਾਂ ਵਾਸਤੇ ਇਹ ਧਿਆਨ ਰੱਖਣਾ, ਠੰਡ ਵਿੱਚ ਕਈ ਵਾਰੀ ਉਹਨਾਂ ਦਾ ਟੈਂਪਰੇਚਰ ਘੱਟ ਜਾਂਦਾ ਹੈਗਾ। ਬਾਡੀ ਦਾ ਟੈਂਪਰੇਚਰ ਘਟਣ ਨਾਲ ਵੀਕਨੈਸ ਆਏਗੀ, ਉਹਨਾਂ ਨੂੰ ਸੁਸਤੀ ਰਹੇਗੀ, ਥਕਾਵਟ ਹੋਏਗੀ ਐਂਡ ਸਮਟਾਈਮਸ ਡੈਥ ਵੀ ਹੋ ਸਕਦੀ ਹੈ ਕਿਉਂਕਿ ਹਾਈਪੋਥਰਮੀਆ ਹੋ ਜਾਂਦਾ ਹੈ। ਐਨੀ ਠੰਡ 'ਚੋਂ ਬਾਹਰ ਨਾ ਨਿਕਲਣ, ਖਾਸ ਕਰਕੇ ਬਜ਼ੁਰਗ ਨੂੰ ਧਿਆਨ ਰੱਖਣਾ ਚਾਹੀਦਾ ਹੈ।
ਡਾਕਟਰ ਸਾਹਿਬ, ਸੁੱਕੀ ਠੰਡ ਜਿਹੜੀ ਹੈ ਹਰ ਉਮਰ ਦੇ ਵਿਅਕਤੀ ਲਈ ਹਾਰਮਫੁਲ ਹੈ ਤੇ ਇਸ ਵੇਲੇ ਸੁੱਕੀ ਠੰਡ ਪੈ ਰਹੀ ਹੈ।
ਉਹੀ ਸੁੱਕੀ ਠੰਡ, ਆਪਾਂ ਜੇ ਮੀਂਹ ਪੈ ਜਾਏ ਤਾਂ ਥੋੜ੍ਹਾ ਜਿਹਾ ਬੈਟਰ ਹੋ ਜਾਏਗਾ, ਪਰ ਫਿਰ ਵੀ ਇਸ ਵੇਲੇ ਇਹ ਵਾਲੀ ਠੰਡ ਸਭ ਤੋਂ ਮਾੜੀ ਹੈਗੀ ਹੈ ਜਿਹੜੀ।
ਇਹੀ ਅ, ਕੁਝ ਅਜਿਹੇ ਟਿਪਸ ਡਾਕਟਰ ਸਾਹਿਬ ਨੇ ਸਾਂਝੇ ਕੀਤੇ ਨੇ, ਜਿਸ ਤਰ੍ਹਾਂ ਸਵੇਰ ਦੀ ਸੈਰ, ਜਿਸ ਨੂੰ ਬੜਾ ਹੀ ਅ, ਜਿਹੜਾ ਫਾਇਦੇਮੰਦ ਮੰਨਿਆ ਜਾਂਦਾ ਹੈ। ਇਹਨਾਂ ਦਿਨਾਂ ਦੇ ਵਿੱਚ ਸਵੇਰ ਦੀ ਸੈਰ ਜਿਹੜੀ ਹੈ ਅਵੋਇਡ ਕਰੋ। ਤੇ ਜਿਹੜਾ ਇੱਕ ਸਭ ਤੋਂ ਵੱਡਾ ਮਿਥ ਦਿਮਾਗ ਦੇ ਵਿੱਚ ਲੋਕਾਂ ਦੇ ਬੈਠਿਆ ਹੁੰਦਾ ਕਿ ਸਰਦੀਆਂ ਜਿਹੜੀਆਂ ਨੇ ਪਿੰਨੀਆਂ ਪੰਜੀਰੀਆਂ ਤੋਂ ਬਗੈਰ ਪੂਰੀਆਂ ਨਹੀਂ ਹੁੰਦੀਆਂ, ਇਹਨਾਂ ਨੂੰ ਵੀ ਥੋੜਾ ਅਵੋਇਡ ਕਰੋ, ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਸਲਾਹ ਦਿੱਤੀ ਹੈ। ਤੇ ਖਾਣ ਪੀਣ ਦਾ ਪੂਰਾ ਧਿਆਨ ਰੱਖੋ, ਕੱਪੜੇ ਜਿਹੜਾ ਪੂਰੀ ਤਰ੍ਹਾਂ ਗਰਮ ਪਾ ਕੇ ਆਪਣੇ ਆਪ ਨੂੰ ਠੰਡ ਤੋਂ ਬਚਾਓ। ਸੁੱਕੀ ਠੰਡ ਜਿਹੜੀ ਹੈ ਥੋੜੀ ਹਾਰਮਫੁਲ ਜ਼ਰੂਰ ਹੁੰਦੀ ਹੈ, ਪਰ ਅ, ਤੁਹਾਡਾ ਜਿਹੜਾ ਆਪਣਾ ਬਚਾਅ ਤੁਹਾਡੇ ਆਪਣੇ ਹੱਥ ਤੇ ਹੁੰਦਾ ਹੈ। ਡੇਲੀ ਪੋਸਟ ਦੀ ਇਸ ਪੇਸ਼ਕਸ਼ 'ਚ ਫਿਲਹਾਲ ਬਸ ਇੰਨਾ ਹੀ। ਕੈਮਰਾਮੈਨ ਦਰਸ਼ੀ ਦੇ ਨਾਲ ਸੁਮਨ ਜੇਟਲੀ, Daily Post Punjabi, ਲੁਧਿਆਣਾ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ ਅੱਠ।